ਸਵੇਰੇ ਸਵੇਰੇ ਇੱਕ ਮਾੜੀ ਖਬਰ ਦੇ ਨਾਲ ਤੁਹਾਡੀ ਨਜ਼ਰ ਹੋਏ ਆ, ਬਹੁਤ ਹੀ ਮਾੜੀ ਖਬਰ ਦੇ ਨਾਲ। ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਥਾਣੇ ਦੇ ਬਿਲਕੁਲ ਸਾਹਮਣੇ ਜਿਹੜਾ ਇਹ ਠੇਕਾ ਆ, ਇਸ ਠੇਕੇ ਤੇ ਅੱਗ ਲੱਗ ਗਈ ਆ। ਅੱਗ ਲੱਗਣ ਦੇ ਨਾਲ ਇਹਨਾਂ ਦਾ ਕਹਿਣਾ ਕਿ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਆ। ਫਾਇਰ ਬ੍ਰਿਗੇਡ ਦੀ ਜਿਹੜੀ ਟੀਮ ਆ, ਉਹ ਇੱਥੇ ਪਹੁੰਚ ਚੁੱਕੀ ਆ, ਅੱਗ ਤੇ ਕਾਬੂ ਪਾ ਲਿਆ ਗਿਆ ਵਾ। ਇੱਕ ਹੋਰ ਇਹਨਾਂ ਨੇ ਦੱਸਿਆ ਕਿ ਇੱਕ ਇਹਨਾਂ ਦਾ ਮੁਲਾਜ਼ਮ ਅੰਦਰ ਸੀਗਾ ਜਿਹੜਾ ਕਿ ਮਸੀ ਬਚਿਆ ਆ, ਜਿਹਦੀ ਜਾਨ ਮਸੀ ਬਚੀ ਆ। ਤੋ ਇਹ ਨਕੋਦਰ ਦੀ ਅੱਜ ਇੱਕ ਮਾੜੀ ਖਬਰ ਆ ਸਵੇਰੇ ਸਵੇਰੇ ਉੱਠਦਿਆਂ ਹੀ। ਭਾਜੀ, ਤੁਸੀਂ ਸੀ ਅੰਦਰ?
ਜੀ ਸਰ।
ਕੀ ਨਾਂ ਤੁਹਾਡਾ ਜੀ?
ਗੌਰਵ ਜੀ।
ਕੀ ਗੱਲਬਾਤ ਹੋਈ?
ਇਹ ਇਨਵਰਟਰ ਬਲਾਸਟ ਹੋਇਆ ਜੀ।
ਇਨਵਰਟਰ ਬਲਾਸਟ ਹੋ ਗਿਆ।
ਜੀ ਜੀ।
ਹਾਂ, ਅੱਛਾ ਅੱਛਾ। ਤੇ ਮੈਂ- ਤੁਹਾਨੂੰ ਕਿੱਦਾਂ ਪਤਾ ਲੱਗਾ, ਕਿਸ ਤਰ੍ਹਾਂ ਪਤਾ ਲੱਗਾ?
ਇਹ ਜਦੋਂ ਪਟਾਕਾ ਪਿਆ ਜੀ।
ਪਟਾਕਾ ਪਿਆ, ਤੇ ਫਿਰ ਤੁਸੀਂ ਕੀ ਕੀਤਾ?
ਜੀ ਜੀ ਜੀ। ਫਿਰ ਮੈਂ ਫੋਨ ਕੀਤਾ ਜੀ।
ਅੱਛਾ, ਫੋਨ ਕੀਤਾ।
ਜੀ।
ਕਿਹਨਾਂ ਨੇ ਕੀਤਾ ਫੋਨ ਤੁਸੀਂ?
ਆਫਿਸ ਆਪਣੇ।
ਅੱਛਾ, ਉਹਨੂੰ। ਅੱਛਾ, ਉਸ ਤੋਂ ਬਾਅਦ ਫਿਰ ਕੀ?
ਜੀ ਜੀ। ਉਸ ਤੋਂ ਬਾਅਦ ਉਹ ਆਏ, ਫਾਇਰ ਬ੍ਰਿਗੇਡ ਨਾਲ ਲੈ ਕੇ ਆਏ ਜੀ। ਮੈਂ ਮਗਰਲੇ ਗੇਟ ਥਾਣੀ ਬਾਹਰ ਆਇਆ ਜੀ।
ਅੱਛਾ ਜੀ, ਅੱਛਾ ਜੀ, ਪਿੱਛੇ ਦੀ ਗੇਟ ਲੱਗਦਾ ਸੀ।
ਜੀ ਜੀ ਜੀ।
ਤੇ ਅ, ਕਿੰਨਾ ਕੁ ਮ- ਨੁਕਸਾਨ ਸੀ ਤੇ ਜਦੋਂ ਅੱਗ ਲੱਗੀ, ਕੀ ਸੀ ਉਦੋਂ ਉਦੋਂ?
ਨੁਕਸਾਨ ਸਰ ਸਰ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ, ਅਗਲੇ ਰੈਂਕ ਰੂੰਗ ਸਾਰੇ ਸੜ ਗਏ ਆ।
ਹਾਂ,
ਵੀ ਆਈਡੀਆ ਕਹਿ ਸਕਦੇ ਹਾਂ ਚਾਲੀ ਤੋਂ ਪੰਤਾਲੀ ਜਾਂ ਪੰਜਾਹ ਲੱਖ ਤੱਕ।
ਆਈਡੀਆ ਜਾਣੀ ਕਿ ਇੰਨਾ ਕਾਫੀ ਹੈ।
ਜੀ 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 ਜੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਂ ਜੀ ਦਵਿੰਦਰ ਕੁਮਾਰ।
ਤੁਸੀਂ ਵੀ ਇੱਥੇ ਹੀ ਅੰਮ੍ਰਿਤਸਰ ਰਹਿੰਦੇ ਹੋ?
ਨਹੀਂ, ਹਾਂਜੀ, ਪਹਿਲਾਂ ਮੈਂ ਹੀ ਆਇਆ
ਇਹੀ ਆਏ ਮੇਰੇ ਫੋਨ ਕਰਨ
ਅੱਛਾ,
ਜੀ,
ਤੇ ਪਹਿਲਾਂ ਜੀ।
ਤੁਹਾ ਅੱਛਾ ਜੀ।
ਮੈਨੂੰ ਸੰਪਰਕ ਕੀਤਾ ਸਵੇਰੇ। ਹਾਂਜੀ ਹਾਂਜੀ, ਫਿਰ ਸਵੇਰੇ ਫਿਰ ਮੈਂ ਹੀ ਆ ਗਿਆ, ਮੈਂ ਆਪਣੇ ਇੰਚਾਰਜ ਨੂੰ ਫੋਨ ਕੀਤਾ, ਇੰਚਾਰਜ ਸਾਡਾ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਆਏ।
ਜੀ, ਕਿੰਨੇ ਵਜੇ ਦੀ ਗੱਲ ਆ ਜੀ?
ਹਾਂਜੀ। ਇਸ ਪੌਣੇ ਕੁ ਚਾਰ ਵਜੇ ਦੀ ਤਕਰੀਬਨ।
ਪੌਣੇ ਚਾਰ ਵਜੇ ਦੀ ਗੱਲ।
ਪੌਣੇ ਕੁ ਚਾਰ ਵਜੇ।
ਹਾਂਜੀ ਹਾਂਜੀ।
ਤੁਹਾਡਾ ਕਿਹੜਾ ਪਿੰਡ ਆ ਜੀ?
ਆਪਾਂ ਲੋਕਲ ਹੀ ਹਾਂ ਜੀ ਇੱਥੋਂ, ਨਵੀਂ ਆਬਾਦੀ ਮਹੱਲਾ।
ਲੋਕਲ ਹੀ ਆ।
ਹਾਂਜੀ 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 ਹਾਂਜੀ।
ਤੁਹਾਨੂੰ ਇਹਨਾਂ ਨੇ ਫੋਨ ਕੀਤਾ, ਤੁਸੀਂ ਆ ਗਏ। ਫਾਇਰ ਬ੍ਰਿਗੇਡ ਇਹਨੂੰ ਕਿੰਨੇ ਵਜੇ ਸੂਚਿਤ ਕੀਤਾ ਤੁਸੀਂ?
ਇਹ
ਫਾਇਰ ਬ੍ਰਿਗੇਡ ਆਈ ਸਰ ਚਾਰ ਚਾਲੀ ਤੇ।
ਚਾਰ ਚਾਰ ਵੱਜ ਗਏ ਚਾਲੀ ਤਿੰਨ ਮਿੰਟ 'ਚ ਆ ਗਈ ਸੀ।
ਜਾਣੀ ਜਲਦੀ ਆ ਗਏ, ਕਹਿਣ ਦਾ ਕਿ ਜਲਦੀ ਜਲਦੀ ਆ ਗਈ, ਅੱਗ ਤੇ ਕਾਬੂ ਪਾ ਲਿਆ।
ਹਾਂਜੀ, ਜਲਦੀ ਆ ਗਈ। ਹਾਂਜੀ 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 ਹਾਂਜੀ
ਤੇ ਤੁਹਾਡੇ ਆ ਜਦੋਂ ਤੁਸੀਂ ਇੱਥੇ ਪਹੁੰਚੇ ਉਦੋਂ ਕੀ ਮਾਹੌਲ ਮਾਹੌਲ ਸੀ, ਕਿੱਦਾਂ ਦਾ ਸੀ?
ਉਦੋਂ ਤਾਂ ਅੱਗ ਲੱਗੀ ਹੋਈ ਸੀ ਸਰ ਪੂਰੀ।
ਅੱਗ ਪੂਰੀ ਲੱਗੀ, ਪੂਰੀ ਲੱਗੀ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਕੀ ਨਾਂ ਸਰ?
ਮੇਰਾ ਨਾਮ ਰਵੀ ਬਸਰਾ ਜੀ।
ਰਵੀ ਬੱਤਰਾ
ਮੇਰੀ ਸ਼ਾਪ ਇੰਸ਼ੋਰੈਂਸ ਦੀ ਬਿਲਕੁਲ ਨਾਲ ਹੀ ਆ ਠੇਕੇ ਦੇ ਨਾਲ।
ਜੀ।
ਮੈਂ ਡੇਲੀ ਇਸ ਵੇਲੇ ਸੈਰ ਕਰਨ ਆਉਂਦਾ ਹੁੰਦਾ ਅਤੇ ਇੱਥੇ ਆ ਕੇ ਦੇਖਿਆ ਕਿ ਇਹ ਇਨਵਰਟਰ ਬਲਾਸਟ ਹੋਣ ਕਰਕੇ, ਸ਼ੋਰਟ ਸਰਕਟ ਕਰਕੇ ਅੰਦਰ ਅੱਗ ਲੱਗੀ ਆ।
ਹਾਂ ਹੂੰ
ਵਿੱਤੀ ਨੁਕਸਾਨ ਬਹੁਤ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਜਾਨੀ ਨੁਕਸਾਨ ਕਿੰਨੇ ਬੰਦੇ ਸੀ ਅੰਦਰ, ਬੰਦੇ ਅੰਦਰ ਸੀ?
ਬੰਦੇ ਸਰ ਇੱਥੇ ਮੇਨ ਤਾਂ ਠੇਕੇ ਦੇ ਅੱਗੇ ਇੱਕ ਹੀ ਮੁ- ਮੁਲਾਜ਼ਮ ਹੁੰਦਾ ਆ, ਪਿੱਛੇ ਦੋ ਤਿੰਨ ਵੀ ਬੰਦੇ ਹੋਰ ਹੁੰਦੇ ਆ।
ਹੂੰ ਪਿੱਛੇ ਤਿੰਨ ਦੋਨੋਂ ਬੰਦੇ ਹੋ ਗਏ, ਜਾਣੀ ਕਹਿਣ ਦਾ ਮਤਲਬ ਬਹੁਤ ਬਚਾਅ ਜਲਦੀ ਹੋ ਗਿਆ।
ਹਾਂਜੀ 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 ਹਾਂ, ਜਾਨੀ ਨੁਕਸਾਨ ਤੋਂ ਬਚਾਅ ਆ।
ਤੇ ਤੁਸੀਂ ਪੁਲਿਸ ਨੂੰ ਕਨਫਰਮ ਕਰਤਾ ਸੀ?
ਪੁਲਿਸ ਨੂੰ ਕਨਫਰਮ ਕਰਤਾ ਸੀ, ਠੇਕੇ ਵਾਲਿਆਂ ਨੇ ਕਰਤਾ ਸੀ।
ਪੁਲਿਸ ਆ ਗਈ, ਆ ਗਈ ਸੀ ਪੁਲਿਸ ਜੀ।
ਹਾਂਜੀ।
ਸਰ ਆਈਏ ਜੀ, ਕੀ ਨਾਂ ਜੀ ਤੁਹਾਡਾ?
ਸੁਮਿਤ ਕੁਮਾਰ ਹੈ ਜੀ।
ਜੀ, ਇਹ ਕੀ ਗੱਲਬਾਤ ਹੋਈ? ਇਹ ਕਿੱਥੇ ਠੇਕਾ ਪਹਿਲੇ ਦੱਸਿਓ।
ਗੱਲਬਾਤ ਹੈ ਬੱਸ ਬੱਸ ਸਟੈਂਡ ਦੇ ਸਾਹਮਣੇ ਠੇਕਾ ਪੈਂਦਾ ਜੀ,
ਠੇਕਾ ਨਜ਼ਦੀਕ ਥਾਣਾ ਲੱਗਦਾ।
ਨਜ਼ਦੀਕ ਥਾਣਾ ਲੱਗਦਾ।
ਹਾਂ
ਇਹ ਤਿੰਨ ਚਾਲੀ 'ਤੇ ਇਹ ਹੋਇਆ ਕੰਮ ਜਿਹੜਾ ਹੋਇਆ, ਇਹਦਾ ਸ਼ੋਰਟ ਸਰਕਟ ਹੋਇਆ ਇਹਦੇ ਨਾਲ, ਇਨਵਰਟਰ ਨਾਲ ਇਨਵਰਟਰ ਨਾਲ ਸ਼ੋਰਟ ਸਰਕਟ ਹੋਣ ਦੇ ਨਾਲ ਅੱਗ ਫੈਲੀ ਹੈ।
ਹਾਂ
ਅੱਗ ਹੌਲੀ ਹੌਲੀ ਫੈਲੀ ਹੈ।
ਹੂੰ
ਇੱਕ ਮੁੰਡਾ ਅੰਦਰ ਸੁੱਤਾ ਪਿਆ ਸੀ ਸਾਡਾ, ਜਦੋਂ ਉਹਨੇ ਅੱਗ ਫੈਲਦੀ ਵੇਖਿਆ, ਉਹਨੇ ਆਪਦੇ ਆਪ ਨੂੰ ਬਚਾ ਕੇ ਬਾਹਰ ਕੱਢਿਆ। ਉਹ ਔਖਾ ਸੌਖਾ ਬਾਹਰ ਨਿਕਲਿਆ। ਅੱਗ ਫੈਲਦੀ ਗਈ, ਫੈਲਦੀ ਗਈ। ਇਹਨਾਂ ਦਾ ਜਿਹੜੇ ਮੁੰਡੇ ਦਾ, ਇਹਨੇ ਸਾਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਅੱਗ ਲੱਗ ਗਈ ਹੈ। ਅਸੀਂ ਆਏ ਅਤੇ ਅਸੀਂ ਆਏ ਸਿੱਧਾ ਫਾਇਰ ਬ੍ਰਿਗੇਡ ਕੋਲੋਂ ਗਏ। ਫਾਇਰ ਬ੍ਰਿਗੇਡ ਨੇ ਟਾਈਮ ਨਹੀਂ ਲਾਇਆ, ਪੰਜਾਂ ਚਾਰਾਂ ਮਿੰਟਾਂ ਦੇ ਵਿੱਚ ਹੀ ਉਹ ਤਿਆਰ ਹੋ ਕੇ ਫਾਇਰ ਬ੍ਰਿਗੇਡ ਇੱਥੇ ਆ ਗਈ ਸਾਡੇ ਕੋਲ।
ਤੇ ਪੁਲਿਸ ਨੂੰ ਕਨਫਰਮ ਕਰਤਾ ਸੀ?
ਪੁਲਿਸ ਨੂੰ ਅਸੀਂ ਕਨਫਰਮ ਕੀਤਾ, ਪੁਲਿਸ ਇੱਥੇ ਆਈ ਸੀ।
ਆਈ ਸੀ।
ਪੁਲਿਸ ਇੱਥੇ ਆਈ ਸੀ, ਉਹਨਾਂ ਨੇ ਮੌਕਾ ਦੇਖਿਆ, ਮੌਕਾ ਦੇਖ ਕੇ ਪੁਲਿਸ ਚਲੀ ਗਈ ਹੈ।
ਤੇ ਬਿਜਲੀ ਬੋਰਡ ਨੂੰ ਵੀ ਤੁਸੀਂ ਕਨਫਰਮ ਕਰਤਾ?
ਬਿਜਲੀ ਬੋਰਡ ਨੂੰ ਅਸੀਂ ਇੱਥੋਂ ਸਾਡੇ ਜਿਵੇਂ ਮੀਟਰ ਸੀ, ਅਸੀਂ ਉਦੋਂ ਤਾਂ ਸਾਨੂੰ ਕੋਈ ਸੁੱਝ ਨਹੀਂ ਲੱਗਿਆ, ਤਿੰਨ ਚਾਲੀ 'ਤੇ ਕਿਹਨੂੰ ਕਹਿਣਾ ਸੀ। ਫਿਰ ਅਸੀਂ ਤਾਰ ਆਪ ਹੀ ਇੱਥੋਂ ਇੱਥੋਂ ਕੱਢਤੀ ਸੀਗੀ।
ਕਿੰਨਾ ਕੁ ਨੁਕਸਾਨ ਆ ਭਾਈ ਤੁਹਾਡੇ ਹਿਸਾਬ ਨਾਲ?
ਨੁਕਸਾਨ ਸਾਡਾ ਘੱਟੋ ਘੱਟ ਪ- ਪੰਤਾਲੀ ਤੋਂ ਪੰਜਾਹ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਇਹਨਾਂ ਦਾ ਕਹਿਣਾ ਕਿ ਪੰਤਾਲੀ ਤੋਂ ਪੰਜਾਹ ਲੱਖ ਦਾ ਨੁਕਸਾਨ ਹੋ ਚੁੱਕਾ। ਫਾਇਰ ਬ੍ਰਿਗੇਡ ਵਾਲੇ ਮੇਰੇ ਵੀਰ ਜੀ ਮੇਰੀ ਮੈਂ ਗੱਲ ਸੁਣਦੇ ਨੇ ਭਾਜੀ, ਇੱਕ ਮਿੰਟ ਨਹੀਂ ਜੀ, ਇੱਕ ਮਿੰਟ ਨੂੰ ਲਵਾਂਗਾ ਤੁਹਾਡਾ। ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ ਇੱਥੇ ਮੌਕੇ ਤੇ ਕਹਿੰਦੇ ਇੱਕ ਨਕੋਦਰ ਨੂੰ ਇਹ ਵਾਧਾ ਹੋਇਆ ਕਿ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆ ਦੋ ਚਾਰ ਪੰਜ ਮਿੰਟ ਦੇ ਵਿੱਚ, ਕਿਉਂਕਿ ਨਗਰ ਕੌਂਸਲ ਇੱਥੋਂ ਬਿਲਕੁਲ ਨਾਲ ਹੀ ਆ, ਨਗਰ ਕੌਂਸਲ ਬਿਲਕੁਲ ਨਾਲ ਆ, ਫਾਇਰ ਬ੍ਰਿਗੇਡ ਵਾਲੇ ਭਾਈ ਨਾਲ ਆ। ਭਾਈ ਕੀ ਨਾਂ ਜੀ ਤੁਹਾਡਾ?
ਹਰਬੰਸ ਸਿੰਘ ਜੀ।
ਹਰਬੰਸ ਜੀ, ਇਹ ਕਿੰਨੇ ਵਜੇ ਤੁਹਾਨੂੰ ਫੋਨ ਗਿਆ ਇਹਨਾਂ ਦਾ?
ਇਹ ਚਾਰ ਇੱਕੀ ਤੇ ਕਾਲ ਗਈ ਜੀ।
ਕਿਹਨਾਂ ਦੀ ਕੀ ਅਹ, ਕਹਿੰਦੇ ਸੀ
ਇਹਨਾਂ ਨੇ ਸਾਨੂੰ ਦੱਸਿਆ ਜੀ ਕਿ ਠੇਕੇ ਦੇ ਅੱਗ ਲੱਗੀ ਹੋਈ ਹੈ ਜੀ ਥਾਣੇ ਸਾਹਮਣੇ, ਤੇ ਅਸੀਂ ਤੁਰੰਤ ਹੀ ਇੱਕ ਦੋ ਮਿੰਟ ਦੇ ਵਿੱਚ ਅਸੀਂ ਪਹੁੰਚ ਗਏ ਜੀ।
ਜੀ? ਅੱਛਾ, ਜਦੋਂ ਤੁਸੀਂ ਪਹੁੰਚੇ ਕੀ ਕਿੱਦਾਂ ਦਾ ਸੀ ਇੱਥੇ?
ਜੀ, ਅੱਗ ਕਾਫੀ ਫੈਲ ਚੁੱਕੀ ਸੀਗੀ, ਕਿਉਂਕਿ ਲੱਕੜ ਦਾ ਸੀਗਾ ਅੰਦਰ ਸਾਰਾ ਕੁਛ, ਤੇ ਬਾਕੀ ਠੀਕ ਹੈ ਜੀ, ਕਾਬੂ ਪਾ ਲਿਆ ਲੱਕ ਤੇ ਜੀ।
ਫੈਲ ਚੁੱਕੇ ਸੀ ਜੀ, ਅੱਗ ਤੇ ਕਾਬੂ ਪਾ ਲਿਆ। ਕਿੰਨੀ ਦੇਰ ਦੇ ਵਿੱਚ ਕਾਬੂ ਪੈ ਚੁੱਕਾ ਤਕਰੀਬਨ?
ਘੱਟੋ ਘੱਟ ਘੰਟਾ ਲੱਗ ਗਿਆ ਜੀ।
ਇੱਕ ਘੰਟਾ ਲੱਗ ਗਿਆ ਜਾਣੀ ਤੁ-
ਹਾਂਜੀ, ਕਿਉਂਕਿ ਸ਼ਟਰ ਬੰਦ ਸੀ ਨਾ ਦੋਨੇ ਸਾਈਡ।
ਅੱਛਾ, ਸ਼ਟਰ ਬੰਦ ਸੀ ਦੋਨੇ ਤੇ ਸ਼ਟਰ ਤੋੜਨੇ ਪਏ ਤੇ ਨੁਕਸਾਨ ਇਹਨਾਂ ਦਾ ਕਾਫੀ ਹੋ ਚੁੱਕਾ
ਹਾਂਜੀ ਹਾਂਜੀ, ਸ਼ਟਰ ਫਿਰ ਤੋੜਨੇ ਪਏ ਜੀ। ਨੁਕਸਾਨ ਤਾਂ ਕਾਫੀ ਹੋ ਗਿਆ ਜੀ, ਹੁਣ ਦੱਸਣਗੇ ਜੀ ਬਾਅਦ ਚ ਦੇਖ ਕੇ ਜੀ।
ਜੀ। ਜੀ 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 ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਮਾੜੀ ਖਬਰ ਦੇ ਨਾਲ ਇਸ ਵਕਤ ਤੁਹਾਡੇ ਨਜ਼ਰ ਹੋਏ ਆ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਜਿਹੜਾ ਥਾਣੇ ਦੇ ਬਿਲਕੁਲ ਸਾਹਮਣੇ ਤੋਂ ਕੁਝ ਦੂਰੀ ਤੇ ਕਹਿ ਸਕਦੇ ਆ, ਠੇਕੇ ਨੂੰ ਅੱਗ ਲੱਗ ਗਈ ਆ। ਠੇਕਾ ਸੜ ਕੇ ਪੂਰੀ ਤਰ੍ਹਾਂ ਸਵਾਹ ਹੋ ਚੁੱਕਾ ਆ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਠੇਕਾ ਬਿਲਕੁਲ ਸੜ ਕੇ ਪੂਰੀ ਤਰ੍ਹਾਂ ਸਵਾਹ ਹੋ ਚੁੱਕਾ ਆ। ਹਾਲਾਂਕਿ ਜਿਹੜੀ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਆ, ਉਹ ਕਹਿੰਦੇ ਪੰਜ ਸੱਤ ਮਿੰਟ ਦੇ ਵਿੱਚ ਇੱਥੇ ਆ ਗਈ ਸੀ। ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਕਾਫੀ ਲੱਖਾਂ ਦੇ ਵਿੱਚ ਇਹਨਾਂ ਦਾ ਨੁਕਸਾਨ ਹੋਇਆ ਆ। ਅ, ਸਵੇਰੇ ਸਵੇਰੇ ਮਾੜੀ ਖਬਰ ਦੇ ਨਾਲ ਤੁਹਾਡੀ ਨਜ਼ਰ ਹੋਏ ਆ। ਪਰਮਾਤਮਾ ਭਲੀ ਕਰੇ ਨਕੋਦਰ ਸ਼ਹਿਰ ਦੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।